ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਕਈ ਭੈਣਾਂ ਨੇ ਮੈਥੋਂ ਫੋਨ ਨੰਬਰ ਪੁੱਛਿਆ ਸੀ, ਮੈਂ ਕੱਲ੍ਹ ਵੀ ਪਾਤਾ, ਅੱਜ ਵੀ ਦੱਸ ਦਿੰਦੀ ਹਾਂ ਫੋਨ ਨੰਬਰ। ਹੈਂ, ਉਹ ਕਹਿੰਦੇ ਕਈ ਵਾਰੀ ਸਾਨੂੰ ਨਾ ਗੱਲ ਕਰਨੀ ਪੈਂਦੀ ਹੈ ਵੀ ਜਿਵੇਂ ਲੇਡੀਜ਼ ਦਾ ਕੋਈ ਮੈਂ ਨੁਕਤਾ ਨਹੀਂ ਪਾਉਂਦੀ ਅਤੇ ਫਿਰ ਮੈਂ ਉਹਨੂੰ ਫੋਨ 'ਤੇ ਦੱਸ ਦਿੰਦੀ ਹੁੰਦੀ ਹਾਂ, ਅਤੇ ਕਈ ਵਾਰੀ ਇੱਥੇ ਮੈਂ ਨਹੀਂ ਪਾ ਸਕਦੀ। ਹੈ ਲੈ, ਮੇਰਾ ਫੋਨ ਨੰਬਰ ਪਹਿਲਾਂ ਤਾਂ ਨੋਟ ਕਰ ਲਓ, 9815715580। ਕਿੰਨਾ? ਦੁਬਾਰਾ ਲਿਖੋ, 9815715580। ਹੈ ਨਾ। ਅਤੇ ਲਓ ਫਿਰ ਜਿਹੜਾ ਮੈਂ ਤੁਹਾਨੂੰ ਅੱਜ, ਕੱਲ੍ਹ ਮੇਰੇ ਕੋਲ ਇੱਥੇ ਮੁੰਡੇ ਆਏ ਨੌਜਵਾਨ, ਉਹ ਕਹਿੰਦੇ ਜੀ ਸਾਡੇ ਮੋਢਿਆਂ 'ਚ ਦਰਦ, ਕਿਤੇ ਸਾਡੇ ਇੱਕ ਕਹਿੰਦਾ ਮੇਰੀ ਢੂਹੀ 'ਚ ਬਹੁਤ ਦਰਦ ਹੁੰਦਾ। ਅਤੇ ਮੈਂ ਕਿਹਾ ਬੇਟਾ ਇਹ ਮੇਰਾ ਨੁਕਤਾ ਪਾਇਆ ਹੋਇਆ ਹੈ ਨਾ, ਕਈਆਂ ਨੇ ਤਾਂ ਕਰਕੇ ਅਜਮਾ ਕੇ ਵੀ ਦੇਖ ਲਿਆ। ਉਹ ਕਹਿੰਦੇ ਸਾਨੂੰ ਲੱਭ ਕੇ ਦੱਸੋ। ਮੈਂ ਕਿਹਾ ਕੱਲ੍ਹ ਨੂੰ ਫੇਰ ਰਿਪੀਟ ਕਰ ਦੂੰਗੀ, ਅੱਜ ਨੁਕਤਾ ਤਾਂ ਮੈਂ ਇਹੀ ਪਾਉਂਗੀ ਵੀ ਇਹ ਹੱਡਾਂ ਪੈਰਾਂ 'ਚ ਦਰਦ ਹੁੰਦਾ ਹੈ ਨਾ, ਅਤੇ ਨਾਲੇ ਉਹ ਪਰਤਿਆ ਲਿਆ, ਠੀਕ ਆਇਆ ਹੈ ਨਾ। ਅਤੇ ਤੁਸੀਂ ਵੀ ਜਿਹਨੂੰ ਲੋੜ ਹੈ ਤਾਂ ਉਹ ਜ਼ਰੂਰ ਕਰਕੇ ਦੇਖਿਓ। ਅੱਜ ਇਹ ਨੁਕਤਾ ਪਾਊਂ ਗੀਤ ਤੋਂ ਬਾਅਦ। ਲਓ ਗੀਤ ਵੀ ਸੁਣੋ, ਬਹੁਤ ਹੀ ਇਹ ਤੁਸੀਂ ਪਹਿਲਾਂ ਸੁਣਿਆ ਨਹੀਂ ਹੋਣਾ ਗੀਤ ਕਦੇ। ਅਤੇ ਪਤਾ ਇੱਕ ਭੈਣ ਨੇ ਭੇਜਿਆ, ਕੋਈ ਫਿਲਮੀ ਗੀਤ ਆ, ਉਹ ਕਹਿੰਦੇ ਸਾਨੂੰ ਪੰਜਾਬੀ 'ਚ ਲੰਬੀ ਹੇਕ ਵਾਲਾ ਬਣਾ ਕੇ ਦਿਓ। ਅਤੇ ਮੈਂ ਕੋਸ਼ਿਸ਼ ਕੀਤੀ ਹੈ, ਜਿਵੇਂ ਵੀ ਮੈਨੂੰ ਆਇਆ ਅਤੇ ਮੈਂ ਬਣਾ ਤਾ। ਕਹਿੰਦੇ ਮਹਿੰਦਰ ਕਪੂਰ ਦਾ ਗਾਇਆ ਹੋਇਆ ਇਹ ਗੀਤ ਹੈ। ਮੈਂ ਵੀ ਮੈਂ ਤਾਂ ਸੁਣਿਆ ਨਹੀਂ ਕਦੇ, ਹੈ ਨਾ, ਕਿਉਂਕਿ ਮੈਂ ਫਿਲਮਾਂ ਫੁਲਮਾਂ ਨਹੀਂ ਦੇਖਦੀ, ਪਹਿਲੇ ਦਿਨ ਤੋਂ ਹੀ ਨਹੀਂ ਦੇਖਦੀ ਫਿਲਮਾਂ। ਅੱਜ ਤਾਂ ਹੁਣ ਤਾਂ ਦੇਖਣੇ ਕੀ ਨੇ, ਪਹਿਲੇ ਦਿਨ ਤੋਂ ਮੈਂ ਤਾਂ ਸਤਸੰਗ ਹੀ ਸੁਣਦੀ ਹਾਂ। ਅਤੇ ਲਓ ਤਾਂ ਸੁਣੋ ਇਹ ਗੀਤ, ਇਹ ਸੱਸੀ ਅਤੇ ਪੁੰਨੂ ਦਾ। ਉਹ ਫਿਰ ਪੁੰਨੂ ਨੂੰ ਲੈ ਗਏ ਸੀ ਨਾ ਉਹਦੇ ਭਰਾ ਚੱਕ ਕੇ, ਫਿਰ ਉਹ ਪੁਕਾਰ ਕਰਦਾ ਵੀ ਤੂੰ ਮੈਨੂੰ ਮਿਲ ਜਾ, ਆ ਜਾ, ਹੈ ਨਾ, ਅਤੇ ਤੈਨੂੰ ਤਾਂ ਆਉਣਾ ਹੀ ਪਊਗਾ। ਅਤੇ ਬਾਕੀ ਤੁਸੀਂ ਹੁਣ ਗੀਤ 'ਚ ਸੁਣਿਓ, ਹੈ ਨਾ। ਲਓ ਮਾਣੋ ਇਸ ਗੀਤ ਦਾ ਆਨੰਦ ਅਤੇ ਮੈਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਦੱਸਿਓ ਜੀ ਮੇਰੇ ਚੈਨਲ 'ਤੇ ਨਵੇਂ ਹੋ, ਚਾਹੇ ਨਵੇਂ ਹੋ ਚਾਹੇ ਪੁਰਾਣੇ ਹੋ, ਜ਼ਰੂਰ ਦੱਸਿਓ ਤੁਹਾਨੂੰ ਇਹ ਗੀਤ ਕਿਵੇਂ ਲੱਗਿਆ, ਕਿ ਇਹਦੀ ਲੰਬੀ ਹੇਕ ਬਣ ਗਈ ਕਿ ਨਾ ਬਣ ਗਈ। ਵਧੀਆ ਲਿਖਿਓ ਬਸ, ਹੈ ਨਾ। ਫਿਰ ਮੈਂ ਇਸ ਤਰ੍ਹਾਂ ਮੇਰਾ ਹੌਸਲਾ ਵੱਧ ਜਾਂਦਾ। ਅਤੇ ਅੱਜ ਮੇਰੀ ਨਣਦ ਵੀ ਹੁਣ ਕਈ ਦਿਨ ਹੋ ਗਏ ਉਹ ਗਾਇਬ ਹੈ, ਜਦੋਂ ਆ ਗਈ ਫਿਰ ਉਹਦੇ ਨਾਲ ਗਾਊਂਗੀ, ਹੈ ਨਾ। ਅਤੇ ਲਓ ਤੁਸੀਂ ਮਾਣੋ ਇਸ ਗੀਤ ਦਾ ਆਨੰਦ। ਫਿਰ ਨੁਕਤੇ ਦਾ ਕਾਪੀ ਪੈਨਸਲ ਪਹਿਲਾਂ ਲੈ ਕੇ ਬਹਿ ਜਿਓ ਅਤੇ ਫਿਰ ਮੈਨੂੰ ਦੱਸਣਾ ਔਖਾ ਹੋ ਜਾਂਦਾ, ਹੈ ਨਾ। ਅਤੇ ਲਓ ਮਾਣੋ ਇਸ ਗੀਤ ਦਾ ਆਨੰਦ। ਮੇਰਾ ਕੱਲਾ ਕੱਲਾ ਪਿਆਰ ਤੇਰੀ ਕਰਦਾ ਪੁਕਾਰ, ਹੁਣ ਆਉਣਾ ਹੀ ਪਵੇਗਾ ਤੈਨੂੰ ਸਹੁੰ ਰੱਬ ਦੀ, ਤੈਨੂੰ ਸਹੁੰ ਰੱਬ ਦੀ ਨੀ ਜਿੰਦੇ ਨੀ ਮੇਰੀਏ।
ਇੱਕ ਵਾਰੀ ਕਹਿ ਦੇ ਨੀ, ਰਹੂੰਗੀ ਸਦਾ ਤੇਰੀ ਦਿਲਬਰ ਜਾਨੀ। ਵੇ ਰਹੂੰਗੀ ਤੇਰੀ ਦਿਲਬਰ ਜਾਨੀ, ਦਿਨ ਹੋਵੇ ਰਾਤ ਹੋਵੇ, ਤੇਰੇ ਚਰਨੀ ਰਹੇ ਮੇਰੀ ਅੱਥਰੀ ਜਵਾਨੀ। ਤੈਨੂੰ ਰੋਕੇ ਹਰ ਵਾਰ ਭਾਵੇਂ ਲੱਖ ਦੀਵਾਰ, ਤੈਨੂੰ ਆਉਣਾ ਹੀ ਪਵੇਗਾ, ਤੈਨੂੰ ਸਹੁੰ ਰੱਬ ਦੀ, ਤੈਨੂੰ ਸਹੁੰ ਰੱਬ ਦੀ ਨੀ ਜਿੰਦੇ ਨੀ ਮੇਰੀ ਏ। ਲੱਗਦੀ ਏ ਤੂੰ ਤਾਂ ਨੀ ਮੈਨੂੰ ਜਾਣੀ ਪਛਾਣੀ, ਮੇਰੇ ਸੁਪਨਿਆਂ ਦੀ ਰਾਣੀ। ਅੱਜ ਦੀ ਨਹੀਂ ਵੇ ਸਾਡੀ ਪ੍ਰੀਤ ਪੁਰਾਣੀ, ਵੇ ਸੁਣ ਮੇਰੇ ਦਿਲ ਜਾਨੀ। ਤੈਨੂੰ ਮੇਰੇ ਨਾਲ ਪਿਆਰ, ਮੈਨੂੰ ਤੇਰੇ ਨਾਲ ਪਿਆਰ, ਹੁਣ ਆਉਣਾ ਹੀ ਪਵੇਗਾ, ਤੈਨੂੰ ਸਹੁੰ ਰੱਬ ਦੀ, ਤੈਨੂੰ ਸਹੁੰ ਰੱਬ ਦੀ ਨੀ ਜਿੰਦੇ ਨੀ ਮੇਰੀ ਏ। ਤੇਰੇ ਲਈ ਸੱਸੀ ਮੇਰੀ ਨੀ ਅਸੀਂ ਘਰ ਤੋਂ ਬੇਘਰ ਹੋਏ, ਛੱਡਿਆ ਜਵਾਨੇ ਨੂੰ। ਵਾਸਤਾ ਖੁਦਾ ਦਾ ਤੈਨੂੰ ਵੇਖ ਕੇ ਜਵਾਨੇ ਪਿੱਛੇ ਛੱਡੀ ਨਾ ਦੀਵਾਨੇ ਨੂੰ। ਜੇ ਹੈ ਮੇਰਾ ਸੱਚਾ ਪਿਆਰ ਭੱਜੀ ਆਈਂ ਦਿਲਦਾਰ, ਤੈਨੂੰ ਆਉਣਾ ਹੀ ਪਵੇਗਾ, ਤੈਨੂੰ ਸਹੁੰ ਰੱਬ ਦੀ, ਤੈਨੂੰ ਸਹੁੰ ਰੱਬ ਦੀ ਨੀ ਜਿੰਦੇ ਨੀ ਮੇਰੀ ਏ।
ਤੂੰ ਤੇ ਮੈਂ ਦੋਵੇਂ ਇੱਕ, ਫਿਰ ਵੀ ਮੈਂ ਤਰਸਾਂ ਸੱਸੀ ਤੇਰੇ ਮਿਲਾਪ ਨੂੰ। ਤੈਨੂੰ ਮੈਂ ਨਾ ਪੁਕਾਰਦਾ ਨੀ, ਮੈਂ ਤਾਂ ਪੁਕਾਰਦਾ ਹਾਂ ਆਪਣੇ ਪਿਆਰ ਨੂੰ। ਕੰਡੇ ਰਾਹਾਂ ਚੋਂ ਹਟਾ ਦੇ ਕਿਤੇ ਰੁਕੇ ਨਾ ਇਹ ਚਾਅ, ਹੁਣ ਆਉਣਾ ਹੀ ਪਵੇਗਾ ਤੈਨੂੰ ਸਹੁੰ ਰੱਬ ਦੀ, ਤੈਨੂੰ ਸਹੁੰ ਰੱਬ ਦੀ ਨੀ ਜਿੰਦੇ ਨੀ ਮੇਰੀ ਏ। ਮੇਰਾ ਕੱਲਾ ਕੱਲਾ ਪਿਆਰ ਤੇਰੀ ਕਰਦਾ ਪੁਕਾਰ, ਹੁਣ ਆਉਣਾ ਹੀ ਪਵੇਗਾ ਤੈਨੂੰ ਸਹੁੰ ਰੱਬ ਦੀ, ਤੈਨੂੰ ਸਹੁੰ ਰੱਬ ਦੀ ਨੀ ਜਿੰਦੇ ਨੀ ਮੇਰੀ ਏ। ਲਓ ਜੀ, ਗੀਤ ਹੋਇਆ ਪੂਰਾ ਤੇ ਤੁਹਾਨੂੰ ਸਮਝ ਆਈ? ਦੱਸੋ ਫਿਰ ਇਹ ਗੀਤ ਕਿਹੋ ਜਿਹਾ ਲੱਗਿਆ ਤੇ ਮਾਣੋ ਇਸ ਗੀਤ ਦਾ ਆਨੰਦ ਤੇ ਜ਼ਰੂਰ ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਕਿਵੇਂ ਲੱਗਿਆ, ਕੀ ਤੁਹਾਨੂੰ ਉਹਦੇ 'ਚੋਂ ਸਮਝ ਆਈ, ਹੈ ਨਾ, ਕੀ ਉਹਨੇ ਪੁਕਾਰ ਕਰੀ ਹੈ। ਤੇ ਸੱਸੀ ਪੁੰਨੂ ਦਾ ਗੀਤ ਹੈ ਇਹ, ਕਿਉਂਕਿ ਨਾਂ ਤਾਂ ਇੱਕ ਵਾਰੀ ਸੱਸੀ ਦਾ ਆਇਆ, ਪੁੰਨੂ ਦਾ ਤਾਂ ਆਇਆ ਹੀ ਨਹੀਂ, ਤਾਂ ਕਰਕੇ ਤੁਹਾਨੂੰ ਸਮਝ ਨਹੀਂ ਆਉਣੀ, ਪਰ ਇਹ ਸੱਸੀ ਪੁੰਨੂ ਦਾ ਗੀਤ ਆ। ਉਹ ਕਹਿੰਦਾ ਵੀ ਤੈਨੂੰ ਆਉਣਾ ਹੀ ਪਊਗਾ ਤੇ ਗੀਤ ਦੇ ਵਿੱਚ ਸਾਰਾ ਤੁਸੀਂ ਉਸਨੂੰ ਸਮਝ ਲਿਓ। ਤੇ ਬਾਕੀ ਤੁਸੀਂ ਆ ਜਾਓ ਹੁਣ ਤੰਦਰੁਸਤੀ ਵੱਲ, ਹੈ ਨਾ। ਤੇ ਉਹ ਕੱਲ੍ਹ ਨਾ ਵੀ ਮਤਲਬ ਦੋ ਉਹ ਮੁੰਡੇ ਆਏ ਸੀ ਤੇ ਇੱਕ ਤਾਂ ਕਹਿੰਦਾ ਜੀ ਮੇਰੇ ਕਮਰ 'ਚ ਦਰਦ ਹੋ ਰਿਹਾ, ਮੋਢੇ ਦਰਦ ਹੋ ਰਿਹਾ। ਦੇਖੋ ਤੁਸੀਂ, ਮੈਂ ਆਖਿਆ ਪੁੱਤ ਮੇਰਾ ਪਹਿਲਾਂ ਪਾਇਆ ਵੀ ਹੋਇਆ ਨੁਕਤਾ ਤੇ ਉਹ ਕਈ ਨੁਕਤੇ ਫਿਰ ਫਿੱਟ ਬੈਠ ਗਏ ਨਾ, ਫਿਰ ਕਹਿੰਦੇ ਵੀ ਹੁਣ ਇਹ ਵੀ ਜ਼ਰੂਰ ਦੱਸੋ। ਤੇ ਲਓ ਸੁਣੋ, ਕੱਲ੍ਹ ਇੱਕ ਇੱਥੋਂ ਬਰਨਾਲੇ ਤੋਂ ਆਇਆ ਮੁੰਡਾ ਤੇ ਦੋ ਮੁੰਡੇ ਹੋਰ ਬਾਹਰੋਂ ਆਏ ਸੀ, ਮੋਗੇ ਤੋਂ ਤੇ ਉੱਥੋਂ ਲੁਧਿਆਣੇ ਤੋਂ, ਤੇ ਉਹਨਾਂ ਨੇ ਵੀ ਦੱਸਿਆ ਵੀ ਮੈਨੂੰ ਇਸ ਤਰ੍ਹਾਂ ਜੀ ਮੇਰੇ, ਉਹਨੇ ਢੂਹੀ 'ਚ ਦਰਦ ਦੱਸਿਆ, ਇੱਕ ਨੇ ਲੱਕ 'ਚ ਕਿਹਾ, ਕੋਈ ਕਹਿੰਦਾ ਮੇਰੇ ਗੋਡੇ 'ਚ ਦਰਦ ਹੈ ਤੇ ਕੋਈ ਕਹਿੰਦਾ ਮੇਰੀ ਇਕੱਲੀ ਪਿੰਜਣੀ ਦੁਖਦੀ ਆ, ਗੋਡੇ ਗੁੱਡੇ ਠੀਕ ਨੇ, ਹੈ ਨਾ।
ਤੇ ਮੈਂ ਕਿਹਾ ਪਹਿਲਾਂ ਤੁਸੀਂ ਆਹ ਕਰਕੇ ਦੇਖੋ। ਜੇ ਇੱਕ ਭੈਣ ਕਹਿੰਦੀ ਮੇਰਾ ਜੀ ਵੀ ਇਕੱਲੀ ਲੱਤ 'ਚ ਐ ਚੀਸ ਉੱਠਦੀ ਆ, ਮੈਂ ਕਿਹਾ ਉਹ ਲੱਕ 'ਚੋਂ ਉੱਠਦੀ ਹੋਣੀ ਚੀਸ। ਕਹਿੰਦੀ ਹਾਂ ਜੀ, ਉਹ ਲੱਕ 'ਚੋਂ ਉੱਠਦੀ ਆ। ਫਿਰ ਮੈਂ ਕਿਹਾ ਉਹ ਤੈਨੂੰ ਇਹ ਡਾਕਟਰੀ ਇਲਾਜ ਨਹੀਂ ਹੈਗਾ ਭਾਈ, ਡਾਕਟਰ ਕਰਦੇ ਨੇ। ਕਹਿੰਦੀ ਡਾਕਟਰ ਟੀਕਾ ਟੂਕਾ ਲਾ ਦਿੰਦੇ, ਦਵਾਈ ਦਿੰਦੇ, 15-15 ਦਿਨ ਮੈਂ ਠੀਕ ਰਹਿੰਦੀ ਹਾਂ ਅਤੇ ਫਿਰ ਫਿਰ ਉੱਠਦਾ। ਉਹ ਤਾਂ ਟੀਕੇ ਨਾਲ ਤਾਂ ਦਬ ਜਾਂਦੀ ਹੈ, ਚਲੋ ਆਪਣਾ ਹੈ ਨਾ ਐਲੋਪੈਥੀ ਨਾਲ, ਪਰ ਇਹ ਮੈਂ ਕਿਹਾ ਤੈਨੂੰ ਨਾਲ ਹੈ ਇਹ ਥੌਲੇ ਨਾਲ, ਮੈਂ ਤਾਂ ਥੌਲਿਆਂ 'ਤੇ ਵਿਸ਼ਵਾਸ ਕਰਦੀ ਹਾਂ, ਜੇ ਮਤਲਬ ਹਰੇਕ 'ਤੇ ਤਾਂ ਨਹੀਂ, ਪਰ ਇਹ ਨਾਲ ਸਾਡੇ ਆਪ ਦੇ ਮੇਰੀ ਭਤੀਜੀ ਦੇ ਹੋਇਆ, ਉਹ ਵੀ ਲੈਕਚਰਰ ਲੱਗੀ ਆ, ਪਰ ਉਹ ਵੀ ਨਹੀਂ ਸੀ ਮੰਨਦੀ। ਜਦੋਂ ਫਿਰ ਨਾ ਡਾਕਟਰਾਂ ਨੂੰ ਠੀਕ ਹੋਇਆ, ਫਿਰ ਨਾਭੇ ਕੋਲੇ ਰਾਮਗੜ੍ਹ ਹੈ, ਉੱਥੇ ਅਸੀਂ ਥੌਲਾ ਕਰਾ ਕੇ ਲਿਆਏ। ਰਾਤ ਰਹਿਣਾ ਪੈਂਦਾ ਉੱਥੇ, ਉਹ ਮਿੱਟੀ ਜਿਹੀ ਸਿੱਟਦੇ ਨੇ ਅਗਲੇ ਦੇ ਪੈਰਾਂ 'ਤੇ ਅਤੇ ਬਸ ਉਹਦੇ ਨਾਲ ਹੀ ਠੀਕ ਹੋ ਗਈ ਉਹ। ਅਤੇ ਮੈਂ ਕਿਹਾ ਜਾਂ ਤਾਂ ਭਾਈ ਇਹ ਮੁਕਤਸਰ ਕੋਲੋਂ ਆਇਆ ਸੀ ਭੈਣ ਦਾ ਫੋਨ, ਮੈਂ ਕਿਹਾ ਜਾਂ ਤਾਂ ਇੱਥੇ ਪਿੰਡ 'ਚ ਇਹਦਾ ਸਾਰਿਆਂ ਲੋਕਾਂ ਨੂੰ ਪਤਾ ਹੁੰਦਾ, ਬਜ਼ੁਰਗਾਂ ਨੂੰ ਪੁੱਛ ਲਓ, ਨਹੀਂ ਤਾਂ ਜੇ ਮੈਨੂੰ ਨੁਕਤਾ ਲੱਭਿਆ ਨੁਕਤਾ ਪਾਊ, ਨਹੀਂ ਤਾਂ ਨਾਭੇ ਆ ਜਾ ਧੀਏ, ਉੱਥੋਂ ਤੈਨੂੰ ਠੀਕ ਹੋ ਜਾਏਗੀ, ਹੈ ਨਾ, ਉੱਥੇ ਥੌਲਾ ਕਰਾ ਕੇ ਲੈ ਜਾ ਅਤੇ ਇਹ ਤੇਰੇ ਨਾਲ ਹੈ। ਉੱਥੋਂ ਉੱਠਦਾ ਫਿਰ ਸਾਰੀ ਲੱਤ 'ਚ ਦਰਦ ਜਾਂਦਾ, ਉਸ ਤੁਰਿਆ ਵੀ ਨਹੀਂ ਜਾਂਦਾ, ਫਿਰ ਬਹੁਤ ਭੈੜੀ ਤਕਲੀਫ ਹੁੰਦੀ ਹੈ। ਅਤੇ ਇਹ ਜਿਹੜਾ ਹੈਗਾ ਇਹ ਕੈਲਸ਼ੀਅਮ ਦੀ ਕਮੀ ਨਾਲ, ਕੈਲਸ਼ੀਅਮ ਦੀ ਕਮੀ ਹੋ ਜਾਂਦੀ ਹੈ ਵੀ ਆਹ ਗੋਡੇ ਮੋਢੇ ਜਿਹੜਾ ਐਂ ਦਰਦ ਹੁੰਦਾ ਹੈ ਨਾ, ਅਤੇ ਜਾਂ ਕਮਰ 'ਚ ਵੀ ਦਰਦ ਹੋਣ ਲੱਗ ਜਾਂਦਾ। ਜੇ ਮਣਕਾ ਹੋਊ ਤਾਂ ਕਮਰ ਨੂੰ ਹੱਥ ਨਹੀਂ ਲਵਾ ਸਕਦਾ ਢੂਹੀ 'ਤੇ, ਜੇ ਮਣਕਾ ਦਬਿਆ ਹੋਵੇ। ਇਹਦਾ ਮਤਲਬ ਹੈ ਤੁਹਾਡਾ ਮਣਕਾ ਨਹੀਂ ਦਬਿਆ ਹੋਇਆ, ਪੱਕੀ ਇਹ ਨਿਸ਼ਾਨੀ ਹੈ। ਅਤੇ ਮੈਨੂੰ ਵੀ ਮੇਰੇ ਹੋਣ ਲੱਗ ਜਾਂਦਾ ਸੀ, ਮੈਂ ਵੀ ਦਿਖਾ ਕੇ ਆਈ, ਫਿਰ ਐਕਸਰੇ ਕਰਾਏ, ਕਹਿੰਦੇ ਜੀ ਮਣਕਾ ਨਹੀਂ ਦਬਿਆ ਹੋਇਆ, ਹੈ ਨਾ, ਅਤੇ ਕੈਲਸ਼ੀਅਮ ਦੀ ਕਮੀ ਹੈ। ਫਿਰ ਮੈਂ ਕੈਲਸ਼ੀਅਮ ਦਾ ਸਮਝ ਲਓ ਪੰਜੀਰੀ ਜਿਹੀ ਬਣਾ ਕੇ ਖਾਧੀ ਅਤੇ ਤੁਹਾਨੂੰ ਵੀ ਇਹ ਨੁਕਤਾ ਪਾਊਂਗੀ। ਅਤੇ ਆਹ ਸੁਣੋ ਹੁਣ ਤੁਸੀਂ, ਜੇ ਕਿਤੇ ਵੀ ਤੁਹਾਡੇ ਅੱਡੀ ਤੋਂ ਲੈ ਕੇ ਚੋਟੀ ਤੱਕ ਕਿਤੇ ਵੀ ਤੁਹਾਡੇ ਦਰਦ ਹੁੰਦਾ ਤਾਂ ਇਹ ਹਮੇਸ਼ਾ ਲਈ ਜੜ੍ਹ ਤੋਂ ਖਤਮ ਕਰ ਦੂਗਾ ਦਰਦ ਨੂੰ। ਅਤੇ ਤੁਸੀਂ ਲਓ ਸੁਣੋ, ਅਜਵਾਇਣ 200 ਗ੍ਰਾਮ, ਪਹਿਲਾਂ ਮੇਰਾ ਇਹ ਨੁਕਤਾ ਪਾਇਆ ਹੋਇਆ, ਇਹ ਦੂਸਰੀ ਵਾਰ ਰਿਪੀਟ ਕਰ ਰਹੀ, ਮੈਂ ਤੀਜੀ ਵਾਰ ਕਰ ਰਹੀ ਹਾਂ। ਅਜਵਾਇਣ 200 ਗ੍ਰਾਮ ਲੈ ਲਈ, ਜੀਰਾ 100 ਗ੍ਰਾਮ, ਸੌਂਫ 50 ਗ੍ਰਾਮ, ਛੋਟੀ ਇਲਾਇਚੀ ਹਰੀ, ਛੋਟੀ ਇਲਾਇਚੀ 25 ਗ੍ਰਾਮ। ਇਹ ਚਾਰੇ ਚੀਜ਼ਾਂ ਆਪਾਂ ਲੈ ਲਈਆਂ। ਤਾਂ ਤੁਸੀਂ ਜੀਰਾ ਅਤੇ ਸੌਂਫ ਇਹਨੂੰ ਤੁਸੀਂ ਜੀਰਾ ਅਤੇ ਅਜਵਾਇਣ, ਕੀ ਜੀਰਾ ਅਤੇ ਅਜਵਾਇਣ ਇਹਨੂੰ ਤੁਸੀਂ ਭੁੰਨ ਲਓ, ਅੱਡ ਅੱਡ ਭੁੰਨਿਓ, ਕਿਉਂਕਿ ਕੋਈ ਥੋੜ੍ਹਾ ਟਾਈਮ ਲੈਂਦਾ, ਕੋਈ ਵੱਧ ਲੈਂਦਾ। ਉਹ ਤੋਂ ਤਵੇ 'ਤੇ ਫਰਾਈ ਪੈਨ 'ਚ ਰੋਸਟ ਕਰ ਲਿਓ, ਹੈ ਨਾ, ਅਤੇ ਪਤਾ ਲੱਗ ਜਾਂਦਾ ਵੀ ਹੁਣ ਭੁੱਜ ਗਿਆ ਇਹ। ਜੀਰਾ ਤਾਂ ਮਿੰਟ ਹੀ ਲੱਗਦਾ। ਅਤੇ ਸੌਂਫ ਅਤੇ ਇਲਾਇਚੀ ਨਹੀਂ ਭੁੰਨਣੀ। ਇਹਨਾਂ ਫਿਰ ਚਾਰਾਂ ਦਾ ਤੁਸੀਂ ਪਾਊਡਰ ਬਣਾ ਲਓ, ਹੈ ਨਾ। ਇਹ ਜਿੰਨਾ ਮੈਂ ਵਜਨ ਦੱਸਿਆ, ਇਹ ਤੋਂ ਮਿਕਦਾਰ ਜਿਹੜੀ ਹੈਗੀ ਹੈ, ਇਹ ਕਮ ਜ਼ਿਆਦਾ ਨਾ ਹੋਵੇ, ਇੰਨੀ ਲਿਓ। ਅਤੇ ਜਮੈਣ ਅਤੇ ਜੀਰੇ ਨੂੰ ਤੁਸੀਂ ਭੁੰਨ ਲਿਆ, ਸੌਂਫ ਅਤੇ ਇਲਾਇਚੀ ਨਹੀਂ ਭੁੰਨਣੀ, ਚਾਰਾਂ ਦਾ ਪਾਊਡਰ ਬਣਾ ਲਓ। ਹੁਣ 3 ਗਲਾਸ ਪਾਣੀ ਲਓ, ਇਹਦੇ ਵਿੱਚ 1 ਚਮਚਾ ਪਾਊਡਰ ਦਾ ਪਾ ਲਿਆ, ਫਿਰ 3 ਗਲਾਸ ਪਾਣੀ ਪਾਏ, ਇੱਕ ਚਮਚਾ ਪਾਊਡਰ ਦਾ। ਜਦੋਂ ਇਹ ਉਬਲਦਾ ਉਬਲਦਾ ਇੱਕ ਗਲਾਸ ਰਹਿ ਗਿਆ, ਆਪਾਂ ਨੂੰ ਪਤਾ ਹੀ ਲੱਗ ਜਾਂਦਾ ਵੀ ਇੰਨਾ ਕੁ ਰਹਿ ਗਿਆ, ਤੀਆ ਹਿੱਸਾ ਰਹਿ ਗਿਆ, ਹੈ ਨਾ। ਤਾਂ ਇਹ ਸਵੇਰੇ ਖਾਲੀ ਪੇਟ ਪੀਣਾ ਅਤੇ ਫਿਰ ਸ਼ਾਮ ਨੂੰ ਫਿਰ ਇਸ ਤਰ੍ਹਾਂ ਹੀ ਕਾੜਾ ਬਣਾ ਲੈਣਾ। ਅਤੇ ਉਹ ਫਿਰ ਰਾਤ ਨੂੰ ਸੌਣ ਵੇਲੇ ਖਾਣਾ ਖੂਣਾ ਖਾ ਕੇ ਤੁਸੀਂ ਸੌਣ ਤੋਂ ਜਦੋਂ ਸੌਣਾ ਉਦੋਂ ਲੈਣਾ ਅਤੇ ਫਿਰ ਮੁੜ ਕੁਛ ਨਹੀਂ ਖਾਣਾ ਪੀਣਾ। ਫਿਰ ਇਹ ਜਦੋਂ ਸਵੇਰੇ ਲੈਣਾ ਤਾਂ ਫਿਰ ਘੰਟੇ ਕੁ ਬਾਅਦ ਨਾਸ਼ਤਾ ਲੈ ਸਕਦੇ ਹੋ, ਪਹਿਲਾਂ ਖਾਲੀ ਪੇਟ ਹੀ ਲੈਣਾ ਹੁੰਦਾ। ਸਵੇਰੇ ਖਾਲੀ ਪੇਟ, ਨਾਸ਼ਤਾ ਘੰਟੇ ਕੁ ਬਾਅਦ ਲੈ ਸਕਦੇ ਹੋ, ਚਾਹ ਪਾਣੀ ਜੋ ਵੀ ਤੁਸੀਂ ਲੈਣਾ। ਅਤੇ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਸੌਣ ਵੇਲੇ ਲੈਣਾ। ਦੋਵੇਂ ਵਾਰੀ ਕਾੜਾ ਬਣਾਉਣਾ। ਕਾੜਾ ਕਿਵੇਂ ਬਣਾਉਣਾ ਤੁਹਾਨੂੰ ਪਤਾ ਵੀ ਮੈਂ ਦੱਸਿਆ, 3 ਗਲਾਸ ਪਾਣੀ ਦੇ ਪਾਉਣੇ ਨੇ ਅਤੇ ਉਹਦੇ 'ਚ ਇੱਕ ਚਮਚਾ ਪਾਊਡਰ ਦਾ। ਜਦੋਂ ਉਬਲਦਾ ਉਬਲਦਾ ਪਾਣੀ ਤੀਆ ਹਿੱਸਾ ਰਹਿ ਜੇ, ਇੱਕ ਗਲਾਸ ਰਹਿ ਜੇ, ਅਤੇ ਬਸ ਉਹ ਪੁਣ ਕੇ ਪੀ ਲੈਣਾ। ਅਤੇ ਇਹ ਤੁਸੀਂ 8 ਦਿਨ ਕਰੋ ਅਤੇ ਚਾਹ ਵਾਂਗੂ ਜਿਵੇਂ ਚਾਹ ਪੀਂਦੇ ਹਾਂ ਕਿ ਉਸ ਤਰ੍ਹਾਂ ਪੀਣਾ ਸਿਪਿੰਗ ਕਰਕੇ। ਅਤੇ ਬਾਕੀ ਚਾਹ ਨੂੰ ਘੱਟ ਕਰਦੇ ਜਾਓ, ਕਈ ਚਾਹ ਨਹੀਂ ਛੱਡ ਸਕਦੇ, ਚਾਹ ਨੂੰ ਹੌਲੀ ਹੌਲੀ ਘੱਟ ਕਰਦੇ ਜਾਓ, ਕਿਉਂਕਿ ਚਾਹ ਪੀਣ ਨਾਲ ਕੈਲਸ਼ੀਅਮ ਘੱਟਦਾ ਹੈਗਾ, ਫਿਰ ਹੱਡੀਆਂ 'ਚ ਦਰਦ ਹੁੰਦਾ ਹੈ ਨਾ। ਅਤੇ ਚਾਹ ਹੁਣ ਕਈ ਕਈ ਵਾਰੀ ਪੀਂਦੇ ਨੇ ਲੋਕ, ਉਹ ਚਾਹ ਨੂੰ ਜੇ ਤੁਹਾਨੂੰ ਹੌਲੀ ਹੌਲੀ ਚਾਹ ਛੁੱਟ ਜੂਗੀ, ਹੌਲੀ ਹੌਲੀ ਘੱਟ ਕਰਦੇ ਜਾਓ, ਪਰਮਾਤਮਾ ਭਲੀ ਕਰੂ। ਅਤੇ ਇਹ ਤੁਸੀਂ ਘੱਟੋ ਘੱਟ 8 ਦਿਨ ਦਾ ਕੋਰਸ ਹੈ ਅਤੇ ਤੁਹਾਡਾ ਦਰਦ ਛੂ ਮੰਤਰ ਹੋ ਜੂਗਾ। ਲਓ ਦਿਓ ਹੁਣ ਮੈਨੂੰ ਆਗਿਆ ਜਾਣ ਦੀ, ਅਤੇ ਕੱਲ੍ਹ ਨੂੰ ਫਿਰ ਨਵੇਂ ਨੁਕਤੇ ਨਾਲ ਅਤੇ ਨਵੇਂ ਗੀਤ ਨਾਲ ਆਪਾਂ ਮਿਲਾਂਗੇ। ਅਤੇ ਧੰਨਵਾਦ ਮੇਰੀ ਵੀਡੀਓ ਦੇਖਣ ਲਈ। ਅਤੇ ਇਹਨਾਂ ਨੂੰ ਨੁਕਤਿਆਂ ਨੂੰ ਜ਼ਰੂਰ ਅਜਮਾ ਕੇ ਦੇਖੋ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਅਤੇ ਕਰਕੇ ਦਵਾਈਆਂ ਵੀ ਤਾਂ ਕਰਕੇ ਫਿਰ ਜੇ ਨਹੀਂ ਆਰਾਮ ਆਉਂਦਾ ਫਿਰ ਹੋਰ ਕਿਤੇ ਜਾਂਦੇ ਹਾਂ, ਫਿਰ ਹੋਰ ਕਿਸੇ ਡਾਕਟਰ ਕੋਲ ਜਾਂਦੇ ਹਾਂ, ਪੈਸੇ ਲੱਗਦੇ ਨੇ। ਇਹਦੇ ਤੁਹਾਡੇ ਪੈਸੇ ਵੀ ਕਿੰਨੇ ਕੁ ਲੱਗਣਗੇ ਦੇਖ ਲਓ। ਮਿਹਨਤ ਜ਼ਰੂਰ ਹੈ, ਹੈ ਨਾ। ਅਤੇ ਜੇ 20-50 ਰੁਪਏ ਨਾਲ ਠੀਕ ਹੋ ਜਾਈਏ ਅਤੇ ਨਾਲੇ ਕੋਈ ਸਾਈਡ ਇਫੈਕਟ ਨਹੀਂ ਹੈਗਾ। ਲਓ ਚੰਗਾ ਜੀ, ਫਿਰ ਧੰਨਵਾਦ ਮੇਰੀ ਵੀਡੀਓ ਦੇਖਣ ਲਈ ਅਤੇ ਮਾਣੋ ਮੇਰੇ ਗੀਤ ਦਾ ਅਤੇ ਇਹਦਾ ਆਨੰਦ।